Auckland botanical garden ਦੀ ਜੇ ਆਪਾਂ ਗੱਲ ਕਰੀਏ ਤਾਂ ਇੱਥੇ 10,000 ਤੋਂ ਵਧੇਰੇ ਪ੍ਰਜਾਤੀਆਂ ਜਿਹੜੀਆਂ ਬੂਟਿਆਂ ਦੀਆਂ ਇਹਨਾਂ ਨੇ ਸਾਂਭ ਕੇ ਰੱਖੀਆਂ ਹੋਈਆਂ। ਸਭ ਤੋਂ ਵਧੀਆ ਗੱਲ ਇਹ ਹੈ, ਇੱਥੇ ਇਹ ਟੂਰਿਸਟ ਦੇ ਲਈ ਬਿਲਕੁਲ ਫ੍ਰੀ ਐਂਟਰੀ ਹੈ, ਇਸ ਦੀ ਕੋਈ ਫੀਸ ਨਹੀਂ ਹੈਗੀ। 156 ਏਕੜ ਦੇ ਵਿੱਚ ਬਣਿਆ ਹੋਇਆ ਜਿਹੜਾ ਇਹ ਬੋਟੈਨੀਕਲ ਗਾਰਡਨ ਹੈਗਾ, ਦੁਨੀਆ ਦੇ ਕਾਫੀ ਵੱਡੇ ਗਾਰਡਨਸ ਦੇ ਵਿੱਚ ਇਹ ਆਉਂਦਾ ਹੈ। ਤੇ ਆ ਇੱਕ ਸਕਲਚਰ ਕੀਵੀ ਦਾ ਇੱਥੇ ਲੱਗਿਆ ਹੋਇਆ ਹੈ, ਇੱਥੇ ਤੁਸੀਂ ਬਹਿ ਕੇ ਫੋਟੋ ਕਰਾ ਸਕਦੇ ਹੋ। ਦੋਸਤੋ, ਇਹ ਬੋਟੈਨੀਕਲ ਗਾਰਡਨ ਹੈ ਜਿਹੜਾ 1982 ਦੇ ਵਿੱਚ ਬਣਿਆ ਸੀ, ਪਰ ਸਮੇਂ ਦੇ ਨਾਲ ਨਾਲ ਇਹਨੂੰ ਅਪਡੇਟ ਕੀਤਾ ਜਾਂਦਾ ਰਿਹਾ ਹੈਗਾ। ਦੋਸਤੋ, radiosadeaala ਦੇ ਫੇਸਬੁੱਕ ਪੇਜ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਜਾ ਰਹੇ ਹਾਂ auckland ਦੇ ਬੋਟੈਨੀਕਲ ਗਾਰਡਨ ਦੇ ਵਿੱਚ। ਬਹੁਤ ਦਿਨਾਂ ਦੀ ਇੱਛਾ ਸੀਗੀ ਕਿ ਬੋਟੈਨੀਕਲ ਗਾਰਡਨ ਜਾਇਆ ਜਾਵੇ ਤੇ ਨਾਲ ਹੀ ਸਾਡੇ ਦਰਸ਼ਕਾਂ ਨੂੰ ਇਹ ਬੋਟੈਨੀਕਲ ਗਾਰਡਨ ਦਿਖਾਇਆ ਜਾਵੇ, ਤੇ ਅੱਜ ਸਬੱਬ ਬਣਿਆ ਤੇ ਜਾ ਰਹੇ ਹਾਂ ਆਪਾਂ। ਇੱਕ ਦੋ ਗੱਲਾਂ ਜਿਹੜੀਆਂ ਇੱਥੇ auckland ਦੇ ਵਿੱਚ ਧਿਆਨ ਰੱਖਣ ਯੋਗ ਹੈਗੀਆਂ। ਇੱਕ ਤਾਂ auckland ਦਾ ਜਿਹੜਾ ਮੌਸਮ ਹੈ ਉਹ ਬਹੁਤ ਅਨਪ੍ਰੈਡਿਕਟੇਬਲ ਹੈ। ਇੱਥੇ ਪਤਾ ਨਹੀਂ ਲੱਗਦਾ ਕਿਹੜੇ ਵੇਲੇ ਧੁੱਪ ਨਿਕਲ ਆਉਂਦੀ ਹੈ ਤੇ ਕਿਹੜੇ ਵੇਲੇ ਮੀਂਹ ਪੈਣਾ ਸ਼ੁਰੂ ਹੋ ਜਾਂਦਾ। ਹੁਣ ਵੀ ਤੁਸੀਂ ਦੇਖ ਰਹੇ ਹੋ ਪਿੱਛੇ ਬੱਦਲ ਹੈਗੇ ਮੇਰੇ ਉੱਪਰ, ਕਾਫੀ ਵੱਡੇ ਵੱਡੇ ਬੱਦਲ ਹੈਗੇ, ਤੇ ਇਹ ਨਹੀਂ ਪਤਾ ਇਹ ਬੱਦਲ ਜਿਹੜੇ ਆ ਕਦੋਂ ਮੀਂਹ ਦਾ ਰੂਪ ਲੈ ਲੈਣ। ਤਾਂ ਇਸ ਕਰਕੇ ਇੱਕ ਦੋ ਚੀਜ਼ਾਂ ਜਿਹੜੀਆਂ ਹੈਗੀਆਂ, ਜਦੋਂ ਵੀ ਤੁਸੀਂ ਬਾਹਰ ਜਾਣਾ, ਘੁੰਮਣ ਜਾਣਾ ਜਾਂ ਕੰਮ 'ਤੇ ਜਾਣਾ, ਤਾਂ ਤੁਹਾਡੇ ਕੋਲ ਹੋਣੀਆਂ ਜ਼ਰੂਰੀ ਹੈ ਛਤਰੀ, ਜੈਕਟ ਜਾਂ ਅੱਪਰ ਕੋਈ ਵੀ ਲੈ ਲਓ, ਤੇ ਪਾਣੀ ਦੀ ਬੋਤਲ, ਸਨਗਲਾਸਿਸ, ਤੇ ਤਾਂ ਜੋ ਤੁਸੀਂ ਵਧੀਆ ਤਰੀਕੇ ਨਾਲ ਘੁੰਮ ਫਿਰ ਸਕੋ ਜਾਂ ਕਿਤੇ ਵੀ ਆ ਜਾ ਸਕੋ। ਤਾਂ ਹੁਣ ਆਪਾਂ ਚੱਲੇ ਹਾਂ ਜੀ, ਆਹ ਆਪਣੀ ਗੱਡੀ ਤਿਆਰ ਖੜ੍ਹੀ ਹੈ, ਇਹਦੇ ਵਿੱਚ ਬੋਟੈਨੀਕਲ ਗਾਰਡਨ auckland ਦੇ ਵਿੱਚ। ਲੋ ਜੀ, ਆਪਾਂ ਪਹੁੰਚ ਗਏ ਹਾਂ ਬੋਟੈਨੀਕਲ ਗਾਰਡਨ। ਇਹਦੀ ਐਂਟਰੈਂਸ ਤੇ ਦੇਖੋ, ਕਮਾਲ ਦੀ ਜਿਹੜੀ ਇਹ ਐਂਟਰੈਂਸ ਹੈਗੀ ਹੈ।
ਪਹਿਲਾਂ ਆਪਾਂ ਗੱਡੀ ਜਿਹੜੀ ਇਹ ਪਾਰਕ ਕਰ ਦਈਏ, ਫਿਰ ਜਿਹੜਾ ਹੈਗਾ ਆਪਾਂ ਅੰਦਰ ਦਾ ਨਜ਼ਾਰਾ ਦੇਖਦੇ ਹਾਂ ਕਿਸ ਤਰ੍ਹਾਂ ਦਾ ਹੋਊਗਾ। ਉਹ ਜੀ ਅੱਜ ਛੁੱਟੀ ਦਾ ਦਿਨ ਹੈ ਤੇ ਗੱਡੀਆਂ ਤੋਂ ਪਤਾ ਲੱਗ ਰਿਹਾ ਵੀ ਰਸ਼ ਕਾਫੀ ਹੈ। ਜਿਹੜਾ ਇਹ ਬੋਟੈਨੀਕਲ ਗਾਰਡਨ ਹੈ auckland ਦੇ ਏਅਰਪੋਰਟ ਤੋਂ 12-13 ਕਿਲੋਮੀਟਰ ਦੂਰ ਹੈਗਾ ਤੇ ਮਨਰੇਵਾ ਜਿਹੜਾ ਬੱਸ ਸਟੈਂਡ ਹੈਗਾ ਜਾਂ ਬੱਸ ਸਟੇਸ਼ਨ ਹੈ, ਉੱਥੋਂ ਇਹ 5 ਕਿਲੋਮੀਟਰ ਦੀ ਦੂਰੀ ਤੇ ਹੋਊਗਾ। ਉਹ ਵੀ ਪਾਰਕਿੰਗ 'ਚ ਪਤਾ ਨਹੀਂ ਥਾਂ ਮਿਲੂ ਨਹੀਂ ਮਿਲੂ ਗੱਡੀਆਂ ਲਾਉਣ ਦੀ, ਦੇਖਦੇ ਹਾਂ ਆਪਾਂ ਅੱਗੇ ਜਾ ਕੇ। ਉਹ ਵੀ ਬੜੀ ਮੁਸ਼ਕਲ ਦੇ ਨਾਲ ਪਾਰਕਿੰਗ ਮਿਲੀ ਹੈ ਆਪਾਂ ਨੂੰ ਤੇ ਹੁਣ ਆਪਾਂ ਜਿਹੜਾ ਹੈਗਾ ਜਾ ਰਹੇ ਹਾਂ ਮੇਨ ਐਂਟਰੈਂਸ ਵੱਲ। ਇੱਥੇ ਹਵਾ ਬਹੁਤ ਤੇਜ਼ੀ ਨਾਲ ਚੱਲ ਰਹੀ ਹੈ। ਆਹ ਦੇਖੋ ਬੋਟੈਨੀਕਲ ਗਾਰਡਨ ਦਾ ਨਜ਼ਾਰਾ, ਬਹੁਤ ਸਾਰੇ ਜਿਹੜੇ ਇੱਥੇ ਘੁੰਮਣ ਫਿਰਨ ਲਈ ਲੋਕ ਆਏ ਹੋਏ ਆ। ਬੋਟੈਨੀਕਲ ਗਾਰਡਨ ਦੀ ਜੇ ਆਪਾਂ ਗੱਲ ਕਰੀਏ ਵੀ ਕਿਹਨੂੰ ਕਹਿੰਦੇ ਆ, ਬੋਟੈਨੀਕਲ ਗਾਰਡਨ ਜਿਹੜਾ ਹੈਗਾ ਇੱਕ ਅਜਿਹਾ ਗਾਰਡਨ ਹੁੰਦਾ ਹੈਗਾ, ਉਸ ਗਾਰਡਨ ਨੂੰ ਆਪਾਂ ਬੋਟੈਨੀਕਲ ਗਾਰਡਨ ਕਹਿੰਦੇ ਆ, ਜਿੱਥੇ ਪੇੜ ਪੌਦਿਆਂ ਦੇ ਕਾਫੀ ਸਮੂਹ ਹੁੰਦੇ ਆ। ਬਹੁਤ ਸਾਰੀਆਂ ਨਸਲਾਂ ਜਿਹੜੀਆਂ ਹੈਗੀਆਂ ਪੇੜ ਪੌਦਿਆਂ ਦੀਆਂ ਇਸ ਪਾਰਕ ਦੇ ਵਿੱਚ ਜਾਂ ਗਾਰਡਨ ਦੇ ਵਿੱਚ ਇੱਕ ਵਿਧੀਵਤ ਰੂਪ ਦੇ ਵਿੱਚ ਸਿਸਟਮੈਟਿਕ ਢੰਗ ਨਾਲ ਜਿਹੜੀਆਂ ਹੈਗੀਆਂ ਰੱਖੀਆਂ ਜਾਂਦੀਆਂ, ਉਹਨੂੰ ਆਪਾਂ ਬੋਟੈਨੀਕਲ ਗਾਰਡਨ ਕਹਿ ਦਿੰਦੇ ਹਾਂ। Auckland ਬੋਟੈਨੀਕਲ ਗਾਰਡਨ ਦੀ ਜੇ ਆਪਾਂ ਗੱਲ ਕਰੀਏ ਤਾਂ ਇੱਥੇ 10,000 ਤੋਂ ਵਧੇਰੇ ਪ੍ਰਜਾਤੀਆਂ ਜਿਹੜੀਆਂ ਬੂਟਿਆਂ ਦੀਆਂ ਇਹਨਾਂ ਨੇ ਸਾਂਭ ਕੇ ਰੱਖੀਆਂ ਹੋਈਆਂ, ਜਿਨ੍ਹਾਂ ਵਿੱਚ New Zealand ਦੇ ਨੇਟਿਵ ਜਿਹੜੇ ਦਰਖਤ ਹੈਗੇ ਆ, ਬੂਟੇ ਹੈਗੇ ਆ ਉਹ, ਤੇ ਇਸ ਦੇ ਨਾਲ ਹੀ ਏਸ਼ੀਆ, ਆਸਟ੍ਰੇਲੀਆ ਜਾਂ ਪੈਸੀਫਿਕ ਆਈਲੈਂਡ ਜਿਹੜੇ ਹੈਗੇ ਆ ਉਹਨਾਂ ਦੇ ਬੂਟੇ ਇਸ ਦੇ ਵਿੱਚ ਰੱਖੇ ਹੋਏ ਆ। ਵੱਖ-ਵੱਖ ਤਰ੍ਹਾਂ ਦੇ ਫੁੱਲ ਤੇ ਬੂਟੇ ਆਪਾਂ ਅੱਜ ਦੇਖਾਂਗੇ। ਤੇ ਬਹੁਤਾ ਕਿਉਂਕਿ ਮੈਂ ਬੋਟਨੀ ਦਾ ਵਿਦਿਆਰਥੀ ਤਾਂ ਨਹੀਂ ਹੈਗਾ, ਪਰ ਮੈਨੂੰ ਬੂਟਿਆਂ ਨਾਲ ਕਾਫੀ ਜਿਹੜਾ ਹੈਗਾ ਲਗਾਓ ਹੈਗਾ, ਗਾਰਡਨਿੰਗ ਦਾ ਸ਼ੌਂਕ ਵੀ ਰਿਹਾ। ਤਾਂ ਆਪਾਂ ਅੱਜ ਉੱਥੇ ਦੇਖਦੇ ਹਾਂ। ਦੋਸਤੋ, ਇੱਧਰ ਦੀ ਆਪਾਂ ਐਂਟਰ ਹੁੰਨੇ ਆ, ਮੇਨ ਐਂਟਰੈਂਸ ਜਿਹੜੀ ਇਸ ਬੋਟੈਨੀਕਲ ਗਾਰਡਨ ਦੀ ਇਹ ਹੈ। ਤੇ ਮੈਨੂੰ ਇੱਥੇ ਆਹ ਬੋਰਡ ਦਿਸਿਆ ਸੀ, ਤਾਂ ਮੈਨੂੰ ਜ਼ਰੂਰ ਲੱਗਿਆ ਕਿ ਲਾਇਬ੍ਰੇਰੀ ਵਾਲੇ ਪਾਸੇ ਜ਼ਰੂਰ ਜਾਇਆ ਜਾਵੇ। ਆਹ ਜਿਹੜੀ ਸਾਹਮਣੇ ਬਿਲਡਿੰਗ ਹੈ, ਇਹ ਬੋਟੈਨਿਕ ਗਾਰਡਨ ਦੀ ਲਾਇਬ੍ਰੇਰੀ ਹੈ। ਆਪਾਂ ਦੇਖਦੇ ਹਾਂ ਇਹਦੇ ਵਿੱਚ ਕੀ ਕੁਛ ਹੈ। ਇੱਕ ਰਸਤਾ ਇੱਧਰ ਦੀ ਵੀ ਹੈਗਾ, ਤੁਸੀਂ ਇੱਧਰ ਦੀ ਵੀ ਜਿਹੜਾ ਬੋਟੈਨਿਕ ਗਾਰਡਨ ਦੇ ਵਿੱਚ ਜਾ ਸਕਦੇ ਹੋ, ਐਂਟਰੀ ਕਰ ਸਕਦੇ ਹਾਂ ਆਪਾਂ। ਇਹ ਲਾਇਬ੍ਰੇਰੀ ਜਿਹੜੀ ਹੈ, ਰੀਡਿੰਗ ਰੂਮ ਇਹਦਾ 9 ਤੋਂ 3 ਵਜੇ ਤੱਕ ਖੁੱਲ੍ਹਾ ਹੈ ਤੇ ਲਾਇਬ੍ਰੇਰੀ 11 ਤੋਂ 3 ਵਜੇ ਤੱਕ ਖੁੱਲ੍ਹੀ ਹੈਗੀ ਹੈ। ਨੋਟਿਸ ਬੋਰਡ ਇੱਥੋਂ ਦਾ। ਵਾਹ, ਕਿਆ ਖੂਬਸੂਰਤ ਨਜ਼ਾਰਾ ਹੈ। ਵੱਖ-ਵੱਖ ਤਰ੍ਹਾਂ ਦੇ ਜਰਨਲ ਇੱਥੇ ਪਏ ਹੈ, Kiwi Gardener, New Zealand Geographic, Wilderness, Your Home ਤੇ New Zealand ਗਾਰਡਨਰ ਦੇ ਵੱਖ-ਵੱਖ ਇਸ਼ੂ ਇੱਥੇ ਪਈ ਹੈਗੀ। ਇਹ ਹੈਗੀ ਹੈ ਜੀ ਮੇਨ ਐਂਟਰੈਂਸ ਬੋਟੈਨੀਕਲ ਗਾਰਡਨ ਦੀ। Botanical garden, Auckland Botanic Garden. ਇੱਥੇ ਜਿਹੜੀ ਆ ਕਿਸ਼ਤੀ ਨੁਮਾ ਜਿਹੜਾ ਇਹਦੀ ਦਿੱਖ ਹੈ ਐਂਟਰੈਂਸ ਦੇ ਉੱਤੇ, ਉਹ ਬਣਾਈ ਹੋਈ ਹੈ। ਬਹੁਤ ਸੋਹਣੇ ਸੋਹਣੇ ਬੱਚੇ ਆਪਣੇ ਪੇਰੈਂਟਸ ਦੇ ਨਾਲ ਘੁੰਮਣ ਆਏ ਹੋਏ ਹੈ। ਸਭ ਤੋਂ ਵਧੀਆ ਗੱਲ ਇਹ ਹੈ, ਇੱਥੇ ਇਹ ਟੂਰਿਸਟ ਦੇ ਲਈ ਬਿਲਕੁਲ ਫ੍ਰੀ ਐਂਟਰੀ ਹੈ, ਇਸ ਦੀ ਕੋਈ ਫੀਸ ਨਹੀਂ ਹੈਗੀ।
ਇੱਥੇ plant sale first Sunday on month ਇਹ ਇੱਥੇ ਲੱਗਿਆ ਹੋਇਆ। ਇਹ ਇੱਥੋਂ ਦਾ ਕੈਫੇਟੇਰੀਆ ਹੈਗਾ। ਇੱਥੇ ਅਲੱਗ-ਅਲੱਗ ਤਰ੍ਹਾਂ ਦੀ ਜਿਹੜੀ ਐਗਜ਼ੀਬਿਸ਼ਨ ਹੈ। ਹਾਂਜੀ, ਜੇ ਆਪਾਂ ਨੂੰ ਆ ਕੇ ਕਿਸੇ ਨੂੰ ਲੱਗਦਾ ਕਿ ਕੌਫੀ ਕੂਫੀ ਪੀਣੀ ਹੈ, ਸਨੈਕਸ ਵਗੈਰਾ ਖਾਣੇ ਹੈ, ਤਾਂ ਇੱਥੇ ਆਪਾਂ ਖਾਣ ਪੀਣ ਕਰ ਸਕਦੇ ਹਾਂ। ਕਾਫੀ ਕੁਝ ਜਿਹੜਾ ਹੈਗਾ ਕੈਫੇਟੇਰੀਆ ਦੇ ਵਿੱਚ ਮਿਲਦਾ। ਇਹ ਆ ਗਿਆ ਜੀ ਕੈਫੇਟੇਰੀਆ। ਇਹ ਕੈਫੇਟੇਰੀਆ ਜਿਹੜਾ ਹੈਗਾ, ਇਹ ਕੈਫੇਟੇਰੀਆ ਇਹਦੀ ਸ਼ੁਰੂਆਤ ਦੇ ਵਿੱਚ ਹੀ ਹੈ ਤੇ ਇਹ ਹੁਣ ਆਪਾਂ ਐਂਟਰ ਹੋ ਰਹੇ ਹਾਂ ਜੀ ਗਾਰਡਨ ਦੇ ਅੰਦਰ।
Out together, dancing cheek to cheek. Thank you very much. Thank you.
ਆ ਬੱਚੇ ਜਿਹੜੇ ਆ ਇੱਥੇ ਕਿਸ਼ਤੀ ਦੇ ਵਿੱਚ ਝੂਲਾ ਹੈਗਾ ਇਹ ਇੱਕ ਤਰ੍ਹਾਂ ਦਾ, ਇੱਥੇ ਖੇਡ ਰਹੇ ਆ, ਇੰਜੋਏ ਕਰ ਰਹੇ ਨੇ ਬੱਚੇ। ਇਸ ਗਾਰਡਨ ਦੇ ਵਿੱਚ ਵੱਖੋ ਵੱਖਰੇ ਥੀਮਸ ਨੂੰ ਲੈ ਕੇ ਜਿਹੜੀ ਹੈ ਗਾਰਡਨਿੰਗ ਕੀਤੀ ਹੋਈ ਹੈ, ਜਿਵੇਂ ਰੋਜ਼ ਹੋ ਗਏ, ਲਿਲੀ ਹੋ ਗਿਆ, ਇਸ ਤਰ੍ਹਾਂ ਦੀਆਂ ਅਲੱਗ-ਅਲੱਗ ਜਿਹੜੀਆਂ ਪ੍ਰਜਾਤੀਆਂ ਹੈਗੀਆਂ ਉਹਨਾਂ ਨੂੰ ਲੈ ਕੇ ਇੱਥੇ ਕਾਫੀ ਗਾਰਡਨਿੰਗ ਕੀਤੀ ਹੋਈ ਹੈ। ਉਹ ਦੇਖੋ ਮੇਰੇ ਪਿੱਛੇ ਜਿਹੜਾ ਹੈਗਾ ਇੱਕ ਫੈਮਿਲੀ ਕਹਿ ਲਓ ਜਾਂ ਇੱਕ ਗਰੁੱਪ ਕਹਿ ਲਓ, ਉਹ ਆਇਆ ਹੋਇਆ ਤੇ ਆਪਣਾ ਸਮਾਨ, ਚੇਅਰਸ ਤੇ ਮੈਟ ਵਗੈਰਾ ਲੈ ਕੇ ਇੱਥੇ ਖਾਣ ਪੀਣ ਕਰ ਰਿਹਾ, ਇੰਜੋਏ ਕਰ ਰਿਹਾ।
156 ਏਕੜ ਦੇ ਵਿੱਚ ਬਣਿਆ ਹੋਇਆ ਜਿਹੜਾ ਇਹ ਬੋਟੈਨੀਕਲ ਗਾਰਡਨ ਹੈਗਾ, ਦੁਨੀਆ ਦੇ ਕਾਫੀ ਵੱਡੇ ਗਾਰਡਨਸ ਦੇ ਵਿੱਚ ਇਹ ਆਉਂਦਾ ਹੈ। ਅੱਜ ਮੌਸਮ ਵੀ ਸੁੱਖ ਨਾਲ ਸਾਥ ਦੇ ਰਿਹਾ ਹੈ, ਕੋਈ ਜ਼ਿਆਦਾ ਧੁੱਪ ਵੀ ਨਹੀਂ ਹੈਗੀ ਤੇ ਗਰਮੀ ਵੀ ਨਹੀਂ ਹੈਗੀ, ਠੰਡ ਵੀ ਨਹੀਂ ਹੈਗੀ। ਇਹ ਵੀ ਕਾਰਨ ਹੈ ਕਿ ਇੱਥੇ ਅੱਜ ਕਾਫੀ ਜ਼ਿਆਦਾ ਰਸ਼ ਹੈ, ਉੱਪਰ ਦੀ ਛੁੱਟੀ ਹੈ, ਛੁੱਟੀ ਦਾ ਦਿਨ ਹੈ।
여기다가 잠옷 표현을 해놨네.
ਇਸ ਬੋਟੈਨੀਕਲ ਗਾਰਡਨ ਦੀ ਇੱਕ ਖਾਸੀਅਤ ਇਹ ਵੀ ਹੈ ਕਿ ਇੱਥੇ ਜਿਹੜੇ ਹੈ ਬਹੁਤ ਸਾਰੇ ਐਜੂਕੇਸ਼ਨਲ ਪ੍ਰੋਗਰਾਮ ਵੀ ਹੁੰਦੇ ਆ, ਗਾਈਡ ਐਂਡ ਟੂਰ ਨੂੰ ਲੈ ਕੇ, ਗਾਰਡਨਿੰਗ ਨੂੰ ਲੈ ਕੇ, ਛੋਟੇ ਬੱਚਿਆਂ ਲਈ ਕਹਿ ਲਓ ਜਾਂ ਵੱਡਿਆਂ ਲਈ। ਇੱਥੇ ਸਮੇਂ-ਸਮੇਂ 'ਤੇ ਜਿਹੜੇ ਇਹ ਪ੍ਰੋਗਰਾਮ ਹੁੰਦੇ ਰਹਿੰਦੇ ਆ। ਜਿਹੜੇ ਇੱਛੁਕ ਹੈਗੇ ਆ, ਇਹਨਾਂ ਦੀ ਵੈਬਸਾਈਟ 'ਤੇ ਜਾ ਕੇ ਜਾਂ ਇਹਨਾਂ ਦੀ ਐਪ ਡਾਊਨਲੋਡ ਕਰ ਸਕਦੇ ਹਾਂ ਆਪਾਂ, ਜਿਹੜੀ Auckland Botanical Garden ਦੀ ਐਪ ਵੀ ਹੈਗੀ ਆ, ਉਹ ਡਾਊਨਲੋਡ ਕਰ ਸਕਦੇ ਹਾਂ ਅਤੇ ਉਹਦੇ 'ਤੇ ਇਹ ਸਮੇਂ-ਸਮੇਂ 'ਤੇ ਜਿਹੜੀ ਹੈ ਜਾਣਕਾਰੀ ਦਿੱਤੀ ਹੁੰਦੀ ਆ। ਫੋਟੋਗ੍ਰਾਫੀ ਲਈ ਜਿਹੜਾ ਇਹ ਬੋਟੈਨੀਕਲ ਗਾਰਡਨ ਹੈ ਬਹੁਤ ਫੇਮਸ ਹੈ, ਬਹੁਤ ਸੋਹਣੀ ਫੋਟੋਗ੍ਰਾਫੀ ਜਿਹੜੀ ਇੱਥੇ ਹੁੰਦੀ ਹੈ। ਵੱਖ-ਵੱਖ ਸਮੇਂ 'ਤੇ ਵੱਖ-ਵੱਖ ਤਰ੍ਹਾਂ ਦੇ ਫੁੱਲ ਖਿੜੇ ਹੁੰਦੇ ਆ ਅਤੇ ਉਹਨਾਂ ਦੀ ਜਿਹੜੀ ਮਹਿਕ ਹੈ ਉਹ ਤੁਹਾਨੂੰ ਹੋਰ ਜਿਹੜਾ ਹੈਗਾ ਆਨੰਦਮਈ ਬਣਾ ਦਿੰਦੀ ਹੈਗੀ। ਇਸ ਬੋਟੈਨੀਕਲ ਗਾਰਡਨ ਦੇ ਵਿੱਚ ਇੱਕ ਛੋਟੀ ਜਿਹੀ ਲੇਕ ਵੀ ਆ। ਆਪਾਂ ਜੇ ਲੇਕ ਦੇ ਨਾਲ ਨਾਲ ਚੱਲੀਏ ਤਾਂ ਇੱਥੇ ਅੱਗੇ ਜਾ ਕੇ ਸਾਨੂੰ ਲੇਕ ਦੇ ਵਿੱਚ ਬੱਤਖਾਂ ਜਾਂ ਹੋਰ ਪੰਛੀ ਵੀ ਸ਼ਾਇਦ ਦਿਸਣਗੇ। ਪੂਰਾ ਜੇ ਆਪਾਂ ਕਹੀਏ ਕੁਦਰਤ ਨੂੰ ਆਪਣੀ ਗੋਦੀ ਵਿੱਚ ਸੰਭਾਲ ਕੇ ਰੱਖਿਆ ਹੋਇਆ ਹੈ auckland ਕੌਂਸਲ ਨੇ, ਜਿਹੜੀ ਕਿ ਇਸ ਪਾਰਕ ਦੀ, ਬੋਟੈਨੀਕਲ ਗਾਰਡਨ ਦੀ ਦੇਖ ਰੇਖ ਕਰਦੀ ਹੈ। 3000 ਦੇ ਕਰੀਬ ਇੱਥੇ ਮੁਲਾਜ਼ਮ ਜਿਹੜੇ ਹੈਗੇ ਆ ਕੰਮ ਕਰਦੇ ਆ, ਪਰਮਾਨੈਂਟ ਜਿਹੜੇ ਹੈਗੇ ਆ। ਬਾਕੀ ਟਾਈਮ ਟੂ ਟਾਈਮ ਜਿਹੜੇ ਆ, ਜਦੋਂ ਜਦੋਂ ਇਹਨਾਂ ਨੂੰ ਲੋੜ ਪੈਂਦੀ ਹੈ, ਇਹ ਆਪਣੇ ਮੁਲਾਜ਼ਮਾਂ ਨੂੰ ਵਧਾ ਵੀ ਲੈਂਦੇ ਆ। ਇਹ ਟੂਰਿਸਟ ਨੂੰ ਆਕਰਸ਼ਿਤ ਕਰਨ ਦੇ ਲਈ ਨਾ ਇਹ ਬਣਾਈ ਹੋਈ ਹੈਗੀ। New Zealand ਦਾ ਕੀਵੀ ਮਸ਼ਹੂਰ ਹੈਗਾ, ਕੀਵੀ ਫਰੂਟ ਤੇ ਕੀਵੀ ਜਿਹੜਾ ਇੱਥੋਂ ਦਾ ਪੰਛੀ ਹੈ। ਇੱਥੇ ਜਿਹੜਾ ਬੱਚਾ ਪੈਦਾ ਹੁੰਦਾ New Zealand ਦੇ ਵਿੱਚ, ਉਹਨੂੰ ਵੀ ਕੀਵੀ ਕਹਿੰਦੇ ਆ। ਤੇ ਆ ਇੱਕ ਸਕਲਚਰ ਕੀਵੀ ਦਾ ਇੱਥੇ ਲੱਗਿਆ ਹੋਇਆ ਹੈ। ਇੱਥੇ ਤੁਸੀਂ ਬਹਿ ਕੇ ਫੋਟੋ ਕਰਾ ਸਕਦੇ ਆ। ਜਿਵੇਂ ਜਿਵੇਂ ਅੱਗੇ ਵਧ ਰਹੇ ਹਾਂ ਗਾਰਡਨ ਦੇ ਵਿੱਚ, ਇਸ ਦੀ ਸੁੰਦਰਤਾ ਹੋਰ ਦੁੱਗਣੀ ਚੁੱਗਣੀ ਹੋ ਕੇ ਦਿਖਾਈ ਦੇ ਰਹੀ ਹੈ। ਆ ਇੱਕ ਟੱਕ ਸ਼ੋਪ ਕਹਿ ਲਓ ਇੱਥੇ ਹੈਗੀ ਹੈ। ਇੱਥੇ ਤੁਸੀਂ ਆਈਸਕ੍ਰੀਮ, ਕੌਫੀ ਜਾਂ ਕੋਈ ਸ਼ੇਕਸ ਵਗੈਰਾ ਪੀ ਸਕਦੇ ਹੋ। ਆਹ New Zealand ਰੋਜ਼ ਗਾਰਡਨ, ਇਹਦੇ ਵਿੱਚ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ ਕਿ ਅਲੱਗ-ਅਲੱਗ ਥੀਮਸ ਨੂੰ ਲੈ ਕੇ ਇੱਥੇ ਜਿਹੜੀ ਹੈ ਬਾਗਬਾਨੀ ਕੀਤੀ ਹੋਈ ਹੈ। ਇੱਥੇ ਵੱਖੋ ਵੱਖ ਤਰ੍ਹਾਂ ਦੇ ਜਿਹੜੇ ਗੁਲਾਬ ਹੈ ਉਹ ਦੇਖਣ ਨੂੰ ਮਿਲਣਗੇ। ਗੁਲਾਬ ਦੀ ਖੁਸ਼ਬੂ ਜਿਹੜੀ ਹੈ ਤੁਹਾਨੂੰ ਦੂਰੋਂ ਅਟਰੈਕਟ ਕਰ ਲੈਂਦੀ ਹੈ, ਖਿੱਚ ਲੈਂਦੀ ਹੈ ਆਪਦੇ ਵੱਲ। ਹੁਣ ਗੁਲਾਬ ਦਾ ਮੌਸਮ ਨਹੀਂ ਹੈਗਾ, ਪਰ ਇਸ ਕਰਕੇ ਉਨੀ ਮਾਤਰਾ ਦੇ ਵਿੱਚ ਫੁੱਲ ਨਹੀਂ ਇੱਥੇ ਉੱਗੇ ਹੋਏ। ਆ ਗਏ ਵਾਈਟ ਰੋਜ਼, ਜਿਹਨੂੰ ਆਪਾਂ ਕਹਿੰਦੇ ਹਾਂ ਚਿੱਟਾ ਗੁਲਾਬ ਜਿਹੜਾ ਹੈਗਾ।
ਅੱਗੇ ਚੱਲ ਕੇ ਦੇਖਦੇ ਹਾਂ। ਆਪਣਾ ਮਾਈਂਡ ਰਿਲੈਕਸ ਕਰਨ ਲਈ ਤੁਸੀਂ ਹਫ਼ਤੇ ਦੀਆਂ 15 ਦਿਨ ਦੇ ਮਤਲਬ ਕੰਮ ਤੋਂ ਥੱਕੇ ਹੋਏ ਹੁੰਦੇ ਹੋ, ਇੱਥੇ ਰਿਲੈਕਸ ਹੋਣ ਲਈ ਜ਼ਰੂਰ ਤੁਸੀਂ ਆਪਦਾ ਸਮਾਂ ਕੱਢ ਕੇ ਜ਼ਰੂਰ ਆਓ। ਉਹ ਦੇਖੋ ਜਿਵੇਂ ਉਹ ਲੇਟ ਕੇ ਰਿਲੈਕਸ ਹੋ ਰਹੇ ਆ ਬੰਦੇ। ਲਓ ਜੀ, ਹੁਣ ਆਪਾਂ ਵਧ ਰਹੇ ਹਾਂ ਚਿਲਡਰਨ ਗਾਰਡਨ ਵੱਲ। ਇਸੇ ਬੋਟੈਨੀਕਲ ਗਾਰਡਨ ਦੇ ਵਿੱਚ ਬੱਚਿਆਂ ਦੇ ਲਈ ਚਿਲਡਰਨ ਗਾਰਡਨ ਬਣਾਇਆ ਹੋਇਆ ਤਾਂ ਜੋ ਬੱਚੇ ਜਿਹੜੇ ਹੈ ਉਹ ਵੀ ਇੱਥੇ ਆ ਕੇ ਆਨੰਦ ਲੈ ਸਕਣ, ਬੋਰੀਅਤ ਫੀਲ ਨਾ ਕਰਨ। ਬੱਚਿਆਂ ਦੀ ਐਕਟੀਵਿਟੀਜ਼ ਲਈ ਇੱਥੇ ਬਣਾਇਆ ਹੋਇਆ। ਵੱਖ ਵੱਖ ਤਰ੍ਹਾਂ ਦੇ ਆ ਕੈਕਟਸ ਆ ਗਏ ਹੈ। ਆਪਾਂ ਘੁੰਮ ਕੇ ਉਸੇ ਲੇਕ ਕੋਲੇ ਫੇਰ ਆ ਗਏ ਹਾਂ। ਇੱਥੇ ਵੱਖ-ਵੱਖ ਤਰ੍ਹਾਂ ਦੀਆਂ ਜਿਹੜੀਆਂ ਬੱਤਖਾਂ ਹੈਗੀਆਂ।
ਦੋਸਤੋ, ਇਹ ਬੋਟੈਨੀਕਲ ਗਾਰਡਨ ਹੈ ਜਿਹੜਾ 1982 ਦੇ ਵਿੱਚ ਬਣਿਆ ਸੀ, ਪਰ ਸਮੇਂ ਦੇ ਨਾਲ ਨਾਲ ਇਹਨੂੰ ਅਪਡੇਟ ਕੀਤਾ ਜਾਂਦਾ ਰਿਹਾ ਹੈਗਾ। ਇਹੀ ਕਾਰਨ ਹੈ ਕਿ ਅੱਜ ਵੀ ਇੱਥੇ ਜਿਹੜੇ ਸੈਲਾਨੀ ਹੈ ਇੱਥੇ ਵੱਡੀ ਤਾਦਾਦ ਦੇ ਵਿੱਚ ਆਉਂਦੇ ਆ। ਇੱਕ ਇਹਨਾਂ ਦੀ ਜਿਹੜੀ ਵੈਬਸਾਈਟ ਹੈ ਉਹਦੇ ਵਿੱਚ ਲਿਖਿਆ ਕਿ ਹਰੇਕ ਸਾਲ 9,50,000 ਜਿਹੜੇ ਸੈਲਾਨੀ ਹੈ ਹਰੇਕ ਸਾਲ ਇੱਥੇ ਆਉਂਦੇ ਹੈਗੇ। ਗੱਲ ਹੋਰ ਜਿਹੜੀ ਬਹੁਤ ਜ਼ਰੂਰੀ ਹੈ, ਜਿਹੜੀ ਵੱਡੀ ਉਮਰ ਦੇ ਸਾਡੇ ਬਜ਼ੁਰਗ ਹੈਗੇ ਆ, ਕਈ ਵਾਰੀ ਉਹ ਸੋਚਦੇ ਆ ਕਿ ਸਾਡੇ ਤੋਂ ਤੁਰਿਆ ਨਹੀਂ ਜਾਣਾ ਤੇ ਘੁੰਮਿਆ ਨਹੀਂ ਜਾਣਾ, ਉਹਨਾਂ ਲਈ ਆਹ ਸੁਵਿਧਾ ਵੀ ਜਿਹੜੀ Auckland ਬੋਟੈਨੀਕਲ ਗਾਰਡਨ ਵੱਲੋਂ ਦਿੱਤੀ ਹੋਈ ਹੈ ਤੇ ਤੁਸੀਂ ਇਹਦੇ ਵਿੱਚ ਬਹਿ ਕੇ ਆਪਣਾ ਬੋਟੈਨੀਕਲ ਗਾਰਡਨ ਘੁੰਮ ਫਿਰ ਸਕਦੇ ਹੋ। ਲਓ ਜੀ, ਮੇਰਾ ਅੱਜ ਦਾ ਦਿਨ ਬਹੁਤ ਵਧੀਆ ਰਿਹਾ ਬੋਟੈਨੀਕਲ ਗਾਰਡਨ ਦੇ ਵਿੱਚ ਤੇ ਮੈਂ radiosadeaala ਦੇ ਦਰਸ਼ਕਾਂ ਨੂੰ ਇਹ ਜ਼ਰੂਰ ਕਹੂੰਗਾ ਕਿ ਤੁਸੀਂ ਆਪਦਾ ਜਿਹੜਾ ਹੈਗਾ ਸਮਾਂ ਕੱਢ ਕੇ ਇਸ ਬੋਟੈਨੀਕਲ ਗਾਰਡਨ ਦੇ ਵਿੱਚ ਜ਼ਰੂਰ ਆਓ ਆਪਣੇ ਪਰਿਵਾਰ ਨਾਲ। ਬਿਲਕੁਲ ਫ੍ਰੀ ਹੈ, ਇੱਥੇ ਕੋਈ ਐਂਟਰੀ ਟਿਕਟ ਨਹੀਂ ਹੈਗੀ। ਤੁਹਾਨੂੰ ਬਹੁਤ ਮਜ਼ਾ ਆਊਗਾ। ਤੁਸੀਂ ਬੱਚੇ, ਬਜ਼ੁਰਗ, ਹਰੇਕ ਉਮਰ ਦਾ ਜਿਹੜਾ ਇੱਥੇ ਇੰਜੋਏ ਕਰੂਗਾ। ਧੰਨਵਾਦ।